ਪੰਜਾਬ ਪੁਲਿਸ ਜੋ ਕਿ ਲੋਕਾਂ ਦੀ ਸੁਰੱਖਿਆ ਦੇ ਲਈ ਹਮੇਸ਼ਾ ਹੀ ਵਚਨਬੱਧ ਰਹਿੰਦੀ ਹੈ, ਅੱਜ ਗੁਰਦਾਸਪੁਰ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਇਸ ਉਪਰਾਲੇ ਦੇ ਤਹਿਤ ਜਿਸ ਤਰ੍ਹਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ ਔਰ ਸਵੇਰ ਸ਼ਾਮ ਸੰਘਣੀ ਧੁੰਦ ਵੀ ਪੈਣੀ ਸ਼ੁਰੂ ਹੋ ਚੁੱਕੀ ਹੈ। ਇਸ ਧੁੰਦ ਦੇ ਕਾਰਨ ਆਏ ਸਾਲ ਹੀ ਸੜਕਾਂ ਦੇ ਉੱਪਰ ਅਨੇਕਾਂ ਹਾਦਸੇ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਲੋਕ ਆਪਣੀਆਂ ਕੀਮਤੀ ਜਵਾਨ ਜਾਨਾਂ ਗਵਾ ਬੈਠਦੇ ਹਨ। ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਸੀਨੀਅਰ ਪੁਲਿਸ ਕਪਤਾਨ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਗੁਰਦਾਸਪੁਰ ਜ਼ਿਲ੍ਹਾ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਐਸਪੀ ਪ੍ਰਿਥੀਪਾਲ ਸਿੰਘ ਦੀ ਅਗਵਾਈ ਹੇਠ ਬੱਬਰੀ ਬਾਈਪਾਸ ਨਾਕੇ ਦੇ ਉੱਪਰ ਆ ਕੇ ਉਹਨਾਂ ਵਾਹਨਾਂ ਨੂੰ ਰੋਕ ਕੇ ਜਿਨ੍ਹਾਂ ਦੇ ਉੱਪਰ ਲਾਈਟਾਂ ਨਹੀਂ ਲੱਗੀਆਂ ਹੋਈਆਂ ਜਾਂ ਰਿਫਲੈਕਟਰ ਨਹੀਂ ਲੱਗੇ ਹੋਏ, ਰਿਫਲੈਕਟਰ ਲਗਾਏ ਗਏ। ਔਰ ਗੱਲਬਾਤ ਦੌਰਾਨ ਐਸਪੀ ਪ੍ਰਿਥੀਪਾਲ ਨੇ ਜਾਣਕਾਰੀ ਦਿੱਤੀ ਕਿ ਮਾਣਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਘਣੀ ਧੁੰਦ ਤੋਂ ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਦੇ ਲਈ ਕੁਝ ਪੁਆਇੰਟ ਜਿਹੜੇ ਆ ਉਹ ਰੈਕਟੀਫਾਈ ਨੋਟ ਕੀਤੇ ਨੇ। ਇਹਨਾਂ ਪੁਆਇੰਟਾਂ ਦੇ ਉੱਪਰ ਜਿਹੜਾ ਵਾ ਅਸੀਂ ਡਾਈਵਰਸ਼ਨ ਬੋਰਡ, ਸਾਈਨ ਬੋਰਡ ਲਗਾ ਰਹੇ ਹਾਂ ਅਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਸਮੁੱਚੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਵਾਹਨਾਂ ਦੇ ਉੱਪਰ ਰਿਫਲੈਕਟਰਾਂ ਨੂੰ ਲਗਾਉਣ ਦੀ ਮੁਹਿੰਮ ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਟ੍ਰੈਫਿਕ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਲੋਕਾਂ ਨੂੰ ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਇਹ ਵੀ ਸੰਘਣੀ ਧੁੰਦ ਦੇ ਵਿੱਚ ਲੋਕਾਂ ਦੀਆਂ ਜਾਨਾਂ ਨੂੰ ਬਚਾਉਣ ਦੇ ਲਈ ਇੱਕ ਬੜਾ ਵੱਡਾ ਪੁੰਨ ਦਾ ਕੰਮ ਹੈ। ਇਸ ਲਈ ਸਮਾਜ ਸੇਵੀ ਸੰਸਥਾਵਾਂ ਵੀ ਪੁਲਿਸ ਦੇ ਨਾਲ ਮਿਲ ਕੇ ਸਹਿਯੋਗ ਕਰਨ ਔਰ ਵਾਹਨਾਂ ਦੇ ਉੱਪਰ ਰਿਫਲੈਕਟਰ ਲਗਾ ਕੇ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾਏ।
ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਸਾਡੇ ਮਾਨਯੋਗ ਐਸਐਸਪੀ ਦਾਇਮਾ ਹਰੀਸ਼ ਕੁਮਾਰ ਜੀ ਆਈਪੀਐਸ, ਉਹਨਾਂ ਦੇ ਅ, ਨਿਰਦੇਸ਼ਾਂ ਮੁਤਾਬਕ ਅੱਜ ਕੱਲ ਧੁੰਦ ਜਿਹੜੀ ਆ ਜ਼ਿਆਦਾ ਪੈ ਰਹੀ ਆ ਤੇ ਉਹਦੀ ਵਜ੍ਹਾ ਨਾਲ ਜਿਹੜੇ ਐਕਸੀਡੈਂਟ ਆ ਰੋਡ ਤੇ, ਛੋਟੇ ਲਿੰਕ ਰੋਡ ਤੇ, ਇਹ ਜਿਹੜੇ ਜ਼ਿਆਦਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹਾਂ ਅੱਜ ਅਸੀਂ ਜਿਹੜੇ ਵੱਖ-ਵੱਖ ਵਹੀਕਲ ਨੇ ਜਿਨ੍ਹਾਂ ਦੇ ਮਗਰ ਰਿਫਲੈਕਟਰ ਜਾਂ ਲਾਈਟਸ ਪ੍ਰੋਪਰ ਨਹੀਂ ਗੀਆਂ, ਉਹਨਾਂ ਦੇ ਮਗਰ ਰਿਫਲੈਕਟਰ, ਰੇਡੀਅਮ ਟੇਪ ਤੇ ਇਹ ਲਗਾ ਕੇ ਉਹਨਾਂ ਨੂੰ ਜਾਗਰੂਕ ਅ, ਜਿਹੜਾ ਕੀਤਾ ਜਾ ਰਿਹਾ ਤਾਂ ਕਿ ਜਿਹੜਾ ਐਕਸੀਡੈਂਟਸ ਤੋਂ ਜਿਹੜਾ ਬਚਿਆ ਜਾ ਸਕੇ। ਅਸੀਂ ਅੱਜ ਅਸੀਂ ਜਿਹੜੇ ਆ ਕਾਫੀ ਵਾਹਨ ਜਿਹੜੇ ਜਿਨ੍ਹਾਂ ਦੇ ਮਗਰ ਅ, ਟਰੈਕਟਰ, ਟਰੈਲੀਆਂ ਜਾਂ ਜਿਹੜੇ ਆਟੋ, ਛੋਟੀਆਂ ਗੱਡੀਆਂ ਜਿਨ੍ਹਾਂ ਦੇ ਮਗਰ ਨਹੀਂ ਸੀ ਕੁਝ ਜਿਹੜੇ ਰਿਫਲੈਕਟਰ ਵਗੈਰਾ ਜਾਂ ਲਾਈਟ ਪ੍ਰੋਪਰ ਨਹੀਂ ਸੀ ਲੱਗੀ, ਉਹਨਾਂ ਤੇ ਲਾਏ ਨੇ। ਤੇ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਵੱਲੋਂ, ਸਾਡੇ ਐਸਐਚਓ ਪੁਲਿਸ ਸਟੇਸ਼ਨ ਪੁਲਿਸ ਵੱਲੋਂ ਸਾਡੇ ਜ਼ਿਲ੍ਹੇ ਦੇ ਵਿੱਚ ਕਰੀਬ ਤੇਈ ਜਿਹੜੇ ਅਸੀਂ ਬਲੈਕ ਸਪੌਟ ਜਿਹੜੇ ਆ ਉਹ ਟਰੇਸ ਕੀਤੇ ਨੇ, ਜਿੱਥੇ ਜ਼ਿਆਦਾ ਐਕਸੀਡੈਂਟ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਇਸ ਕਰਕੇ ਉਹਨਾਂ ਥਾਵਾਂ ਤੇ ਅਸੀਂ ਜਿਹੜੇ ਆ ਉਹ ਪ੍ਰੋਪਰ ਪ੍ਰਬੰਧ ਕਰ ਰਹੇ ਆ ਧੁੰਦ ਦੇ ਵਿੱਚ ਤੇ ਉੱਥੇ ਬਲਿੰਕਿੰਗ ਟਾਰਚ, ਬੈਰੀਕੇਡਜ ਲਗਾ ਰਹੇ ਆ ਤੇ ਬਕਾਇਦਾ ਜਿਹੜੇ ਸਾਈਨ ਬੋਰਡ ਆ ਉੱਥੇ ਉਹ ਜਿਹੜੇ ਸਾਡੇ ਵੱਲੋਂ ਡਿਸਪਲੇ ਕੀਤੇ ਜਾ ਰਹੇ ਆ, ਤਾਂ ਕਿ ਜਿਹੜੇ ਡਰਾਈਵਰ ਨੇ ਵੱਖ-ਵੱਖ ਵਾਹਨਾਂ ਦੇ, ਉਹਨਾਂ ਨੂੰ ਉਹਦੇ ਪ੍ਰਤੀ ਜਿਹੜਾ ਇਹ ਪਤਾ ਲੱਗ ਸਕੇ ਕਿ ਇੱਥੋਂ ਥੋੜਾ ਸਾਵਧਾਨੀ ਜਿਹੜਾ ਚੱਲ ਕੇ ਚੱਲਣਾ।
ਰਾਤ ਨੂੰ ਜ਼ਿਆਦਾਤਰ ਐਕਸੀਡੈਂਟ ਹੁੰਦੇ ਆ, ਰਾਤ ਵਾਸਤੇ ਕੁਝ ਕੋਲ ਆਈਟਮ ਵਗੈਰਾ?
ਹਾਂ, ਰਾਤ ਵਾਸਤੇ ਹੀ ਇਹ ਜਿਹੜੀਆਂ ਨੇ ਲਾਈਟਾਂ ਨੇ, ਇਹ ਜਦੋਂ ਹਨੇਰੇ ਦੇ ਵਿੱਚ ਲਾਈਟ ਪੈਂਦੀ ਹੈ ਤੇ ਇਹ ਰਿਫਲੈਕਟ ਕਰਦੀਆਂ ਨੇ। ਇਹਦੇ ਨਾਲ ਜਿਹੜੀ ਕਾਫੀ ਹੈਲਪ ਹੁੰਦੀ ਹੈ ਡਰਾਈਵਰ ਨੂੰ, ਉਹਨੂੰ ਪਤਾ ਲੱਗ ਜਾਂਦਾ ਕਿ ਅੱਗੇ ਵਾਹਨ ਜਾ ਰਿਹਾ ਜਾਂ ਅੱਗੇ ਕੋਈ ਡਿਵਾਈਡਰ ਆ ਜਾਂ ਕੁਝ ਚੀਜ਼ ਅੱਗੇ ਹੈਗੀ ਜਿਹੜੀ ਖੜੀ ਹੋਈ ਆ, ਉਹਦੇ ਨਾਲ ਜਿਹੜਾ ਬਚਿਆ ਜਾ ਸਕਦਾ।